ਅੱਛਾ, ਸਰਕਾਰ ਤਾਂ ਕਹਿੰਦੀ ਵੀ ਅਸੀਂ ਮੁਆਵਜ਼ੇ ਦਿੰਨੇ ਆ, ਅਸੀਂ ਬੱਕਰੀਆਂ ਦੇ ਵੀ ਪੈਸੇ ਦੇਵਾਂਗੇ, ਫਸਲਾਂ ਦੇ ਵੀ ਪੈਸੇ ਦੇਵਾਂਗੇ, ਪੈਸੇ ਦੇਣ ਨਹੀਂ ਆਏ ਅੱਜ?
ਨਾ ਨਾ, ਬੱਕਰੀਆਂ ਛੱਡ ਦੇ, ਬੰਦੇ ਮਰੇ ਤੇ ਨਹੀਂ ਦਿੰਦੇ, ਬੱਕਰੀਆਂ ਤੇ ਕਿੰਨੇ ਦੇਣੇ ਨੇ? ਇਹ ਤਾਂ ਸਾਡਾ ਕੋਈ ਬੰਦਾ ਮਰ ਜਾ, ਲੁੱਟ ਜਾਵੇ ਤਾਂ ਕੋਈ ਨਹੀਂ ਸਾਨੂੰ ਦਿੰਦਾ।
ਅੱਛਾ।
ਨਾ ਮੈਨੂੰ ਨਾ ਵੇਖਣਾ ਨਹੀਂ, ਸਾਡਾ ਕੁੱਤੇ ਜਿੰਨਾ ਨਹੀਂ ਮੁੱਲ ਇੱਥੇ ਹੈਗਾ।
ਅੱਛਾ।
ਨਾ ਸਾਡਾ ਤਾਂ ਬੜਾ ਹਾਲਤ ਮਾੜੀ ਏ।
ਆ ਮੈਂ ਤਾਂ ਮੈਨੂੰ ਵਿਆਹੀ ਨੂੰ ਅੱਜ 15 ਸਾਲ ਇੱਥੇ ਹੋ ਚੁੱਕੇ ਨੇ। ਮੈਂ ਉਦੋਂ ਦੀ ਇਹੋ ਗੱਲ ਸੁਣਦੀ ਆਈ ਆ ਵੀ ਕਹਿੰਦੇ ਨੇ ਪੰਜ ਮਰਲੇ ਅਸੀਂ ਦੇਵਾਂਗੇ ਪਾਰ ਸੇਫ, ਸਾਨੂੰ ਕਿਸੇ ਨੇ ਨਹੀਂ ਉਹ ਦਿੱਤੇ। ਚਾਹੀਦਾ ਸਾਨੂੰ ਵੀ ਜੇ ਸਾਡਾ ਬੰਨ ਨਹੀਂ ਬੰਨਣਾ, ਸਾਨੂੰ ਪਾਰ ਸੇਫ ਜਗ੍ਹਾ ਦੇਣ। ਪਹਿਲੀ ਗੱਲ ਸਾਡਾ ਬੰਨ, ਰਿੰਗ ਬੰਨ ਬੰਨਣ। ਸਾਡੀ ਇਹੋ ਹੈਲਪ ਸਾਡੀ ਕਰ
ਇੱਥੇ ਰਿੰਗ ਬੰਨ ਨਹੀਂ ਹੈਗਾ ਇੱਥੇ?
ਹੈ ਨਹੀਂ ਇੱਥੇ, ਸਾਰਾ ਦਰਿਆ ਹੀ ਆ, ਤੁਹਾਨੂੰ ਦਿਸਦਾ ਹੀ ਪਿਆ। ਪਾਣੀ ਆਉਂਦਾ ਉਦੋਂ ਸਾਡੇ ਇੱਥੇ ਆ ਕੇ ਪੈ ਜਾਂਦਾ, ਸਾਡੀ ਫਸਲ ਖਰਾਬ, ਆਪ ਵੀ ਅਸੀਂ ਜੀ ਵੀ ਖੱਜਲ ਖਵਾਰ ਹੋਈਗਾ, ਮਾਲ ਡੰਗਰ ਵੀ ਖੱਜਲ ਖਵਾਰ ਹੁੰਦੇ ਨੇ।
ਪਹਿਲਾਂ ਇਹ ਇਦਾਂ ਪਾਣੀ ਆਉਂਦਾ ਸੀਗਾ ਜਦੋਂ ਤੁਸੀਂ ਇੰਨਾ ਇੰਨਾ ਪਾਣੀ ਆਉਂਦਾ?
ਇਹ ਤੋਂ ਜ਼ਿਆਦਾ ਵੀ ਆਉਂਦਾ ਸੀ ਪਾਣੀ।
ਅੱਛਾ।
ਉਹਦਾ ਵੀ ਆਉਂਦਾ ਸੀ, ਸਾਡੇ ਬੱਚੇ ਵੀ ਹੱਥ ਹਮਾਨ ਹੀ ਲੁੜ ਗਏ।
ਅੱਛਾ।
ਕੋਈ ਕੌਲੀ ਨਹੀਂ ਬਚੀ ਸੀ। ਫਿਰ ਮੁੜਦੇ ਫਿਰ ਦੁਬਾਰੀ ਆਇਆ ਹੈ, ਕੁਛ ਨਹੀਂ ਆਇਆ ਇੱਥੇ ਸਾਡੇ ਮਨ ਐਵੇਂ ਹੀ ਨਿਹੰਗਾਂ ਦਾ ਵਿਚਾਰਿਆਂ ਦਾ ਛਾਵਾ 'ਚ ਕਿਹੜੇ ਸਾਨੂੰ ਕੱਢੀ ਜਾਂਦੇ ਨੇ।
ਅੱਛਾ।
ਲੰਗਰ ਵੀ ਦਿੰਦੇ ਨੇ, ਚਾਰਾ ਵੀ ਲਈ ਜਾਂਦੇ ਨੇ। ਸਰਕਾਰ ਮਨ ਕੋਈ ਸ਼ੈ ਨਹੀਂ ਟੱਕਰਦੀ।
ਅੱਛਾ, ਸਰਕਾਰ ਨਹੀਂ ਆਉਂਦੀ ਇੱਥੇ?
ਨਾ ਨਾ, ਕੋਈ ਨਹੀਂ ਵੜਦੀ ਇੱਥੇ, ਕੁਛ ਨਹੀਂ ਆਤ ਮਿਲਦਾ।
ਕਿਸੇ ਨੇ ਪੁੱਛਿਆ ਹੀ ਨਹੀਂਗਾ ਸਾਨੂੰ ਵੀ ਕੀ ਤੁਸੀਂ ਰੁੜੇ ਜੇ ਕਿ ਬਚੇ ਜੇ ਜਾਂ ਕੋਈ ਵੀ ਗੱਲ ਹੈ, ਉਹਨਾਂ ਨੇ ਸਾਨੂੰ ਅੱਜ ਤੱਕ ਆ ਕੇ ਨਹੀਂ ਪੁੱਛਿਆ ਦੱਸਿਆ। ਬਾਕੀ ਸਾਡੇ ਕਿਵੇਂ ਆਂਦੇ ਨੇ, ਅਸੀਂ ਆਪ ਹੀ ਇੱਕ ਦੂਜੇ ਦੀ ਮਦਦ ਭੈਣਾਂ ਭਰਾ ਪਾਰ ਵਾਲੇ ਜਿਹੜੇ ਸੁੱਕੀ ਥਾਂ ਤੇ ਨੇ ਉਹ ਕਰਦੇ ਪਏ ਹੈਗੇ ਨੇ। ਉਹਨਾਂ ਨੇ ਅਸੀਂ ਤਾਂ ਧੰਨਵਾਦ ਕਰਨੇ ਆ ਵੀ ਜਿਹੜੇ ਸਾਨੂੰ ਚਾਰੇ ਤੱਕ ਜਾਂ ਜਿੰਨੇ ਵੀ ਸਾਡੀ ਸਿੱਖ ਕੌਮ ਹੀ ਸਾਡੀ ਮਦਦ ਕਰਦੀ ਪਈ ਹੈ, ਦੂਜਿਆਂ ਨੇ ਤਾਂ ਸਾਨੂੰ ਆ ਕੇ ਨਹੀਂ ਪੁੱਛਿਆ ਦੱਸਿਆ ਹੈਗਾ। ਤੇ ਬਾਕੀ ਚਲੋ ਅਸੀਂ ਤਾਂ ਕਹਿੰਦੇ ਆ ਵੀ ਮਦਦ ਸਾਡੀ ਵੀ ਕੀਤੀ ਜਾਵੇ, ਸਰਕਾਰ ਆਵੇ, ਸਾਨੂੰ ਪੁੱਛਣ ਦੱਸਣ, ਸਾਨੂੰ ਵੀ ਕੋਈ ਹੌਸਲਾ ਹੋਵੇ ਵੀ ਚਲ ਸਾਡੀ ਸਰਕਾਰ ਮਦਦ ਕਰਦੀ ਹੈਗੀ ਹੈ। ਇਦਾਂ ਸਾਨੂੰ ਹੁਣ ਅਸੀਂ ਤਾਂ ਕਹਿਣਾ ਹੀ ਹੈ ਵੀ ਭਾਈ ਸਾਡੀ ਕੋਈ ਮਦਦ ਨਹੀਂ ਕਰਦਾ, ਕਿਉਂਕਿ ਸਾਡੀ ਮਦਦ ਕੋਈ ਕਰੇ ਤਾਂ ਅਸੀਂ ਕਹੀਏ।
ਪੰਜਾਬ ਇਸ ਵਕਤ ਪਾਣੀਆਂ ਦੇ ਹੜ੍ਹਾਂ ਦੇ ਵਿੱਚ ਇਸ ਵਕਤ ਫਸਿਆ ਹੋਇਆ ਹੈ। ਵੈਸੇ ਤਾਂ ਪੰਜਾਬ ਨੂੰ ਜਾਣਿਆ ਜਾਂਦਾ ਹੈ ਕਿ ਬਈ ਜੇਕਰ ਕਿਸੇ ਥਾਂ ਦੇ ਉੱਪਰ ਮੁਸੀਬਤ ਆਉਂਦੀ ਹੈ ਤੇ ਪੰਜਾਬ ਸਭ ਤੋਂ ਪਹਿਲਾਂ ਅੱਗੇ ਹੋ ਕੇ ਖੜਦਾ ਹੈ, ਪਰ ਅੱਜ ਜਦੋਂ ਪੰਜਾਬ ਦੇ ਉੱਪਰ ਮੁਸੀਬਤ ਆਈ ਹੈ, ਪੰਜਾਬ ਦੇ ਹਰੇਕ ਪਿੰਡ, ਹਰੇਕ ਸ਼ਹਿਰ ਦੇ ਉੱਪਰ ਜਦੋਂ ਪਾਣੀ ਚੜ੍ਹਿਆ ਹੈ ਤਾਂ ਹਾਲਾਤ ਇਸ ਤਰੀਕੇ ਦੇ ਬਣੇ ਹੋਏ ਆ ਕਿ ਲੋਕ ਵੀ ਉਸ ਪਿੰਡਾਂ ਦੇ ਵਿੱਚ ਪਹੁੰਚਦੇ ਹੋਏ ਨਜ਼ਰ ਨਹੀਂ ਆ ਰਹੇ। ਇਸ ਵਕਤ ਅਸੀਂ ਕਪੂਰਥਲਾ ਦੇ ਪਿੰਡਾਂ ਦੇ ਵਿੱਚ ਹੈਗੇ ਹਾਂ, ਜਿਸ ਜਗ੍ਹਾ ਦੇ ਉੱਪਰ ਹਾਲਾਤ ਕਾਫੀ ਨਾਜ਼ੁਕ ਨੇ। ਮੈਂ ਜਿਸ ਜਗ੍ਹਾ ਦੇ ਉੱਪਰ ਖੜਾ ਵਾਂ, ਇਸ ਤੋਂ ਤਕਰੀਬਨ 1.5 ਕਿਲੋਮੀਟਰ ਦੀ ਦੂਰੀ ਦੇ ਉੱਪਰ ਬਿਆਸ ਦਰਿਆ ਵਗਦਾ ਹੈਗਾ ਹੈ ਤੇ ਜਿਸ ਤਰੀਕੇ ਦੇ ਨਾਲ ਬਿਆਸ ਦਰਿਆ ਦਾ ਇਹ ਪਾਣੀ ਇਸ ਪਿੰਡ ਨੂੰ ਲੱਗਦਾ ਪਿਆ ਹੈ ਤਾਂ ਇਹ ਪਿੰਡ ਹੌਲੀ-ਹੌਲੀ ਡੁੱਬਦਾ ਵੀ ਜਿਹੜਾ ਹੈ ਉਹ ਨਜ਼ਰ ਆ ਰਿਹਾ ਹੈ। ਹਾਲਾਂਕਿ ਤਰਨਤਾਰਨ, ਸੁਲਤਾਨਪੁਰ ਲੋਧੀ ਅਤੇ ਹੋਰ ਇਲਾਕੇ ਜਿਸ ਜਗ੍ਹਾ ਦੇ ਉੱਪਰ ਵਾਹਵਾ ਪਾਣੀ ਆਇਆ ਹੋਇਆ ਹੈ, ਉੱਥੇ ਤਾਂ ਸਰਕਾਰੀ ਨੁਮਾਇੰਦੇ ਵੀ ਪਹੁੰਚ ਰਹੇ ਨੇ, ਪਰ ਇਹਨਾਂ ਪਿੰਡਾਂ ਦੇ ਵਿੱਚ ਨਾ ਤਾਂ ਸਰਕਾਰੀ ਨੁਮਾਇੰਦਾ ਕੋਈ ਪਹੁੰਚ ਰਿਹਾ ਹੈ ਤੇ ਨਾ ਹੀ ਕੋਈ ਵਿਅਕਤੀ ਇਹਨਾਂ ਦੀ ਆ ਕੇ ਸਾਰ ਲੈਂਦਾ ਹੋਇਆ ਨਜ਼ਰ ਆ ਰਿਹਾ ਹੈ। ਇਹਨਾਂ ਦਾ ਕਹਿਣਾ ਹੈ ਕਿ ਬਈ ਜਿਸ ਤਰੀਕੇ ਦੇ ਹਾਲਾਤ ਇਸ ਜਗ੍ਹਾ ਦੇ ਉੱਪਰ ਬਣੇ ਹੋਏ ਨੇ, ਉਹ ਹਾਲਾਤ ਵਾਹਵਾ ਸੁਖਾਲੇ ਨਹੀਂ ਹੈਗੇ। ਲੋਕ ਇਸ ਵਕਤ ਆਪਣੇ ਪਸ਼ੂਆਂ ਨੂੰ ਚਾਰੇ ਦੇਣ ਤੋਂ ਵੀ ਜਿਹੜਾ ਹੈ ਉਹ ਵਾਂਝੇ ਹੋਏ ਪਏ ਨੇ। ਮਾਤਾ ਆਈ ਹੋਈ ਹੈ, ਗੱਲਬਾਤ ਜ਼ਰੂਰ ਕਰਾਂਗੇ, ਬਾਕੀ ਲੋਕ ਵੀ ਨੇ। ਅਤੇ ਮਾਤਾ, ਕਿਉਂ, ਕੀ ਨਾਂ ਤੁਹਾਡਾ ਇੱਥੇ?
ਵੀਰੋ ਬਾਈ।
ਅੱਛਾ, ਕਿੰਨੇ ਚਿਰ ਤੋਂ ਇੱਥੇ ਰਹਿੰਦੇ ਹੋ ਤੁਸੀਂ?
ਅਸੀਂ ਤਾਂ ਸਾਡੀ ਉਮਰ ਇੱਥੇ ਨੇਬ ਚੱਲੀ ਏ।
ਅੱਛਾ, ਪਹਿਲਾਂ ਇਹ ਇਦਾਂ ਪਾਣੀ ਆਉਂਦਾ ਸੀਗਾ ਜਦੋਂ ਤੁਸੀਂ ਇੰਨਾ ਇੰਨਾ ਪਾਣੀ ਆਉਂਦਾ ਸੀ?
ਆਉਂਦਾ ਸੀ ਪਾਣੀ ਵੀ। ਇਹ ਤੋਂ ਜ਼ਿਆਦਾ ਵੀ ਆਉਂਦਾ ਸੀ ਪਾਣੀ।
ਅੱਛਾ।
ਉਹਦਾ ਵੀ ਆਉਂਦਾ ਸੀ, ਸਾਡੇ ਬੱਚੇ ਵੀ ਹੱਥ ਹਮਾਨ ਹੀ ਲੁੜ ਗਿਆ ਸੀ।
ਅੱਛਾ।
ਕੋਈ ਕੌਲੀ ਨਹੀਂ ਬਚੀ ਸੀ। ਫਿਰ ਮੁੜ ਦੇ ਫਿਰ ਦੁਬਾਰੀ ਆਇਆ ਹੈ, ਕੁਛ ਨਹੀਂ ਆਇਆ ਇੱਥੇ ਸਾਡੇ ਮਨ ਐਵੇਂ ਹੀ ਨਿਹੰਗਾਂ ਦਾ ਵਿਚਾਰਿਆਂ ਦਾ ਛਾਵਾ 'ਚ ਕਿਹੜੇ ਸਾਨੂੰ ਕੱਢੀ ਜਾਂਦੇ ਨੇ।
ਅੱਛਾ।
ਲੰਗਰ ਵੀ ਦਿੰਦੇ ਨੇ, ਚਾਰਾ ਵੀ ਲਈ ਜਾਂਦੇ ਨੇ। ਸਰਕਾਰ ਮਨ ਕੋਈ ਸ਼ੈ ਨਹੀਂ ਟੱਕਰਦੀ।
ਅੱਛਾ, ਸਰਕਾਰ ਨਹੀਂ ਆਉਂਦੀ ਇੱਥੇ?
ਨਾ ਨਾ, ਕੋਈ ਨਹੀਂ ਵੜਦੀ ਇੱਥੇ, ਕੁਛ ਨਹੀਂ ਆਦ ਮਿਲਦਾ। ਅਸੀਂ ਐਵੇਂ ਹੀ ਇੱਥੇ ਡੁੱਬ ਤੇ ਨਿਕਲ ਜਾਏ ਤੇ ਬੰਨ ਤੇ ਨਾ ਸਾਡੇ ਬਾਥਰੂ, ਨਾ ਸਾਡੀਆਂ ਥਾਵਾਂ ਚੱਜ ਦੀਆਂ, ਨਾ ਸਾਡੇ ਕਿਵੇਂ ਕੋਈ ਨਹੀਂ ਵਾੜ ਪੁੱਛਦਾ ਤੇ ਕਿਤੇ ਵੋਟਾਂ ਲੈਂਦੇ ਨੂੰ ਤਾਂ ਸਾਡੇ ਨੂੰ ਭੱਜੇ ਆਉਂਦੇ ਨੇ।
ਅੱਛਾ, ਵੋਟਾਂ ਲੈਣ ਨੂੰ ਆਉਂਦੇ ਨੇ?
ਵੋਟਾਂ ਲੈਣ ਨੂੰ ਆਉਂਦੇ ਨੇ, ਹੁਣ ਨਹੀਂ ਨਾ ਆਉਂਦੇ।
ਅੱਛਾ, ਸਰਕਾਰ ਤਾਂ ਕਹਿੰਦੀ ਵੀ ਅਸੀਂ ਮੁਆਵਜ਼ੇ ਦਿੰਨੇ ਆ, ਅਸੀਂ ਬੱਕਰੀਆਂ ਦੇ ਵੀ ਪੈਸੇ ਦੇਵਾਂਗੇ, ਫਸਲਾਂ ਦੇ ਵੀ ਪੈਸੇ ਦੇਵਾਂਗੇ, ਪੈਸੇ ਦੇਣ ਨਹੀਂ ਆਏ ਅੱਜ?
ਨਾ ਨਾ, ਬੱਕਰੀਆਂ ਛੱਡ ਦੇ, ਬੰਦੇ ਮਰੇ ਤੇ ਨਹੀਂ ਦਿੰਦੇ, ਬੱਕਰੀਆਂ ਤੇ ਕਿੰਨੇ ਦੇਣੇ ਨੇ? ਇਹ ਤਾਂ ਸਾਡਾ ਕੋਈ ਬੰਦਾ ਮਰ ਜਾ, ਲੁੱਟ ਜਾਵੇ ਤਾਂ ਕੋਈ ਨਹੀਂ ਸਾਨੂੰ ਦਿੰਦਾ।
ਅੱਛਾ।
ਨਾ ਆਂਦਾ ਇਹਨੂੰ ਨਾ ਵੇਖਣਾ ਨਹੀਂ, ਸਾਡਾ ਕੁੱਤੇ ਜਿੰਨਾ ਨਹੀਂ ਮੁੱਲ ਇੱਥੇ ਹੈਗਾ।
ਅੱਛਾ।
ਨਾ ਸਾਡਾ ਤਾਂ ਬੜਾ ਹਾਲਤ ਮਾੜੀ ਏ।
ਅੱਛਾ, ਸਰਕਾਰ ਤਾਂ ਕਹਿੰਦੀ ਵੀ ਅਸੀਂ ਸਾਰੀ ਬੜੀ ਲੈਨੇ ਆ ਅਸੀਂ ਤਾਂ।
ਸ਼ਹਿਰ ਨਾਲ ਲੈਂਦੇ ਨੇ, ਉਹ ਕੀ ਪਤਾ ਕਿੰਨਾ ਦੀ ਲੈਂਦੇ ਨੇ ਜਾ ਤੇ।
ਉਹ ਕਹਿੰਦੇ ਮੈਂ ਹੈਲੀਕਾਪਟਰ, ਭਗਵੰਤ ਮਾਨ ਕਹਿੰਦਾ ਮੈਂ ਹੈਲੀਕਾਪਟਰ ਛੱਡਤਾ ਲੋਕਾਂ ਲਈ, ਲੋਕਾਂ ਨੂੰ ਰੈਸਕਿਊ ਕਰਾਂਗਾ।
ਨਹੀਂ, ਹਲੇ ਛੱਡ ਕੇ ਕਿੱਧਰ ਛੱਡੀ ਫਿਰਦਾ, ਸਾਨੂੰ ਤਾਂ ਨਹੀਂ ਪਤਾ। ਸਾਡੇ ਪਿੰਡ ਨਹੀਂ ਕੋਈ ਵੜਦਾ ਤੇ ਸਾਨੂੰ ਕੀ ਪਤਾ।
ਹਾਂ।
ਹਾਂ, ਵੀ ਕੱਢਣ ਨਹੀਂ ਆਉਂਦੇ, ਜੀਂਦਾ ਮਰਿਆਂ ਦਾ ਨਹੀਂ ਪਤਾ ਲੈਂਦੇ।
ਅੱਛਾ, ਇਹ ਪਿੰਡ ਕਿਹੜਾ ਹੈ ਮਾਤਾ, ਕਿਹੜਾ ਪਿੰਡ ਹੈ?
ਇਹ ਬਾਗੂ ਹੋਣਾ।
ਇੱਥੇ ਪਾਣੀ ਇੰਨਾ ਭਰਿਆ ਹੋਇਆ, ਪੂਰਾ ਇਲਾਕਾ ਡੁੱਬਿਆ ਹੋਇਆ ਹੈ, ਸਰਕਾਰੀ ਨੁਮਾਇੰਦਾ ਕੋਈ ਪਹੁੰਚਿਆ ਹੁਣ ਤੱਕ?
ਕੋਈ ਨਹੀਂ ਪਹੁੰਚਾ ਇਹ ਹੁਣ ਮਹੀਨਾ ਹੋ ਚੱਲਾ ਹੈ ਪਾਣੀ ਆਏ ਨੂੰ, ਕੋਈ ਨਹੀਂ ਇੱਥੇ ਆਪਣਾ। ਨਾ ਨਾ, ਸਾਡੇ ਕੋਈ ਨਹੀਂ ਆਇਆ। ਅਸੀਂ ਤਾਂ ਬੜੇ ਤੰਗ ਆ, ਸਾਡੇ ਪੈਰ ਬਾਹਰ ਖਰਾਬ ਹੋਏ ਪਏ ਨੇ, ਡੰਗਰ ਸਾਡੇ ਬੰਨਤੇ ਨੇ, ਅਸੀਂ ਜੀ ਛੋਰੀ ਜਵਾਨਾਂ ਨੇ ਘਰੇ ਬੈਠੀਆਂ ਨੇ, ਕਿੱਧਰ ਜਾਈਏ ਅਸੀਂ? ਗਰੀਬ ਲੋਕ ਆ, ਪੈਣੀਆਂ ਸਾਡੇ ਲੁੜ ਗਈਆਂ ਨੇ, ਕੋਈ ਦਰਿਆ ਨੇ ਢਾਹ ਲਈਆਂ ਨੇ, ਕੋਈ ਸਾਡੇ ਝੋਨੇ ਡੁੱਬ ਗਏ ਨੇ। ਹੈਂ, ਕਿੱਧਰ ਜਾਈਏ ਅਸੀਂ?
ਕਿੰਨਾ ਕੁ ਖੇਤ, ਕਿੰਨੇ ਖੇਤ ਆ ਤੁਹਾਡੇ ਇੱਧਰ?
ਸਾਡੇ ਹੈਗੇ ਨੇ ਇੱਧਰ ਖੇਤ ਕੱਚੀਆਂ ਪੈਣੀ ਮੈਨੂੰ ਕੋਈ 4-5 5 ਕਿੱਲੇ ਹੈਗਾ ਥਾਂ ਸਾਡਾ।
4-5 ਕਿੱਲੇ ਥਾਂ ਹੈਗਾ ਤੁਹਾਡਾ ਤੇ ਸਾਰਾ ਡੁੱਬਿਆ ਹੋਇਆ ਹੈ।
ਡੁੱਬਾ ਹੀ ਆ ਸਾਰਾ, ਵੇਂਦਾ ਹੀ ਪਿਆ ਬੀੜੀ।
ਫਸਲ ਲੱਗੀ ਹੋਈ ਸੀਗੀ?
ਹੋਰ ਫਸਲ ਲੱਗੀ, ਝੋਨੇ ਲੱਗੇ ਨੇ।
ਅੱਛਾ, ਕਿੰਨਾ ਪੈਸਾ ਲਾ ਚੁੱਕੇ ਹੋ ਨਾ ਫਸਲਾਂ
ਤੇ? ਵਾਧੂ ਪੈਸਾ ਹੁਣ ਲਾਈ ਬੈਠੇ ਕਿਹੜਾ ਥੋੜਾ, ਝੋਨੇ ਤੇ 5000 6 ਦਾ ਕਿੱਲੇ ਦੀ ਲਵਾਈ ਝੋਨੇ ਦੀ।
ਅੱਛਾ, ਉਮੀਦ ਹੈ ਕੋਈ ਸਰਕਾਰ ਪੈਸੇ ਦਊਗੀ?
ਨਹੀਂ ਚਾਰ ਨਾ, ਹਨ ਤਾਂ ਨਹੀਂ ਉਮੀਦ, ਅੱਗੇ ਕੋਨੂੰ ਨਾ ਦਿੱਤੇ, ਹੁਣ ਕਿੱਥੋਂ ਦੇਣੇ ਆ?
ਅੱਗੇ ਵੀ ਨਹੀਂ ਦਿੱਤੇ ਤੇ ਹੁਣ ਵੀ ਨਹੀਂ ਦੇਣੇ।
ਦਿੱਤਾ ਸਾਨੂੰ ਤਾਂ।
ਸਰਕਾਰ ਤਾਂ ਕਹਿੰਦੀ ਵੀ ਪੈਸੇ ਦਿੱਤੇ ਅਸੀਂ, ਮੁਰਗੀਆਂ ਦੇ ਪੈਸੇ ਦਿੱਤੇ।
ਮੁਰਗੀਆਂ ਦੇ ਦਿੱਤੇ ਕਿੱਥੇ? ਮੁਰਗੀਆਂ ਨੂੰ ਕੀ ਕਿੱਥੇ ਦਿੰਦੇ ਫਿਰ ਇਹਨੂੰ? ਹਾਂ ਤਾਂ ਨਹੀਂ ਦਿੱਤੇ ਨਾ ਮੁਰਗੀਆਂ ਦੇ ਪੈਸੇ।
ਹਾਂ। ਅੱਛਾ, ਭੈਣ ਵੀ ਪਹੁੰਚੀ ਹੋਈ ਹੈ। ਅੱਛਾ ਭੈਣ, ਸਰਕਾਰ ਤਾਂ ਕਹਿੰਦੀ ਵੀ ਅਸੀਂ ਮੁਰਗੀਆਂ ਦੇ ਪੈਸੇ ਦੇਵਾਂਗੇ, ਅਸੀਂ ਹਰੇਕ ਚੀਜ਼ ਦੇ ਪੈਸੇ ਦੇਵਾਂਗੇ, ਜੇਕਰ ਹੜ੍ਹ ਦੇ ਹੇਠ ਕੋਈ ਵੀ ਪਿੰਡ ਆਵੇ ਤੇ ਪਿੰਡ ਨੂੰ ਮੁਆਵਜ਼ਾ ਤੱਕ ਦੇਵਾਂਗੇ, ਭਾਵੇਂ ਜੋ ਕੁਝ ਮਰਜ਼ੀ ਹੋਵੇ। ਸਰਕਾਰੀ ਨੁਮਾਇੰਦਾ ਹੁਣ ਤੱਕ ਆਇਆ, ਗੱਲਬਾਤ ਹੋਈ ਕੁਝ ਵੀ?
ਨਹੀਂ ਵੀਰ, ਕੋਈ ਨਹੀਂ ਆਏ ਸਰਕਾਰੀ ਨੁਮਾਇੰਦੇ, ਨਾ ਕੋਈ ਕਿਵੇਂ ਆਂਦੇ ਨੇ, ਕੋਈ ਜਾਨੀ ਸਾਡੇ ਕਿਸੇ ਨੇ ਪੁੱਛਿਆ ਹੀ ਨਹੀਂਗਾ ਸਾਨੂੰ ਵੀ ਕੀ ਤੁਸੀਂ ਰੁੜੇ ਜੇ ਕਿ ਬਚੇ ਜੇ ਜਾਂ ਕੋਈ ਵੀ ਗੱਲ ਹੈ, ਉਹਨਾਂ ਨੇ ਸਾਨੂੰ ਅੱਜ ਤੱਕ ਆ ਕੇ ਨਹੀਂ ਪੁੱਛਿਆ ਦੱਸਿਆ। ਬਾਕੀ ਸਾਡੇ ਕਿਵੇਂ ਆਂਦੇ ਨੇ, ਅਸੀਂ ਆਪ ਹੀ ਇੱਕ ਦੂਜੇ ਦੀ ਮਦਦ ਭੈਣਾਂ ਭਰਾ ਪਾਰ ਵਾਲੇ ਜਿਹੜੇ ਸੁੱਕੀ ਥਾਂ ਤੇ ਨੇ ਉਹ ਕਰਦੇ ਪਏ ਹੈਗੇ ਨੇ। ਉਹਨਾਂ ਨੇ ਅਸੀਂ ਤਾਂ ਧੰਨਵਾਦ ਕਰਨੇ ਆ ਵੀ ਜਿਹੜੇ ਸਾਨੂੰ ਚਾਰੇ ਤੱਕ ਜਾਂ ਜਿੰਨੇ ਵੀ ਸਾਡੀ ਸਿੱਖ ਕੌਮ ਹੀ ਸਾਡੀ ਮਦਦ ਕਰਦੀ ਪਈ ਹੈ, ਦੂਜਿਆਂ ਨੇ ਤਾਂ ਸਾਨੂੰ ਆ ਕੇ ਨਹੀਂ ਪੁੱਛਿਆ ਦੱਸਿਆ ਹੈਗਾ। ਤੇ ਬਾਕੀ ਚਲੋ ਅਸੀਂ ਤਾਂ ਕਹਿੰਦੇ ਆ ਵੀ ਮਦਦ ਸਾਡੀ ਵੀ ਕੀਤੀ ਜਾਵੇ, ਸਰਕਾਰ ਆਵੇ ਸਾਨੂੰ ਪੁੱਛਣ ਦੱਸਣ, ਸਾਨੂੰ ਵੀ ਕੋਈ ਹੌਸਲਾ ਹੋਵੇ ਵੀ ਚਲ ਸਾਡੀ ਸਰਕਾਰ ਮਦਦ ਕਰਦੀ ਹੈਗੀ ਹੈ। ਇਦਾਂ ਸਾਨੂੰ ਹੁਣ ਅਸੀਂ ਤਾਂ ਕਹਿਣਾ ਹੀ ਹੈ ਵੀ ਭਾਈ ਸਾਡੀ ਕੋਈ ਮਦਦ ਨਹੀਂ ਕਰਦਾ, ਕਿਉਂਕਿ ਸਾਡੀ ਮਦਦ ਕੋਈ ਕਰੇ ਤਾਂ ਅਸੀਂ ਕਹੀਏ ਵੀ ਸਾਡੀ ਕਿਸੇ ਨੇ ਮਦਦ ਕੀਤੀ ਹੈ। ਤੇ ਬਾਕੀ ਸਾਨੂੰ ਸਾਡੀ ਜਵਾਨੀ ਛੋਰੀਆਂ ਨੇ, ਬੱਚੇ ਨੇ, ਪੜ੍ਹਾਈ ਵਾਲੇ ਬੱਚੇ ਨੇ ਖਰਾਬ ਹੁੰਦੇ ਪਏ ਨੇ, ਪੜ੍ਹਾਈਆਂ ਵਿੱਚੋਂ ਪਾਣੀ ਦੇ ਲੰਘ ਕੇ ਸਾਨੂੰ ਬਾਹਰ ਜਾਣਾ ਪੈਂਦਾ। ਅਸੀਂ ਤਾਂ ਕਹਿੰਦੇ ਆ ਵੀ ਸਾਨੂੰ ਸਰਕਾਰ ਨੇ ਕਿਹਾ ਹੈ ਪੰਜ ਪੰਜ ਮਰਲੇ ਹਰੇਕ ਘਰ ਨੂੰ ਦਵਾਂਗੇ, ਗਰੀਬ ਘਰ ਨੂੰ, ਕਿਸੇ ਨੇ ਸਾਡੀ ਮਦਦ ਨਹੀਂ ਅੱਜ ਤੱਕ ਕੀਤੀ। ਆ ਮੈਂ ਤਾਂ ਮੈਨੂੰ ਵਿਆਹੀ ਨੂੰ ਅੱਜ 15 ਸਾਲ ਇੱਥੇ ਹੋ ਚੁੱਕੇ ਨੇ, ਮੈਂ ਉਦੋਂ ਦੀ ਇਹੋ ਗੱਲ ਸੁਣਦੀ ਆਈ ਆ ਵੀ ਕਹਿੰਦੇ ਨੇ ਪੰਜ ਮਰਲੇ ਅਸੀਂ ਦੇਵਾਂਗੇ ਪਾਰ ਸੇਫ, ਸਾਨੂੰ ਕਿਸੇ ਨੇ ਨਹੀਂ ਉਹ ਦਿੱਤੇ। ਚਾਹੀਦਾ ਸਾਨੂੰ ਵੀ ਜੇ ਸਾਡਾ ਬੰਨ ਨਹੀਂ ਬੰਨਣਾ, ਸਾਨੂੰ ਪਾਰ ਸੇਫ ਜਗ੍ਹਾ ਦੇਣ। ਪਹਿਲੀ ਗੱਲ ਸਾਡਾ ਬੰਨ ਰਿੰਗ ਬੰਨ ਬੰਨਣ, ਸਾਡੀ ਇਹੋ ਹੈਲਪ ਸਾਡੀ ਕਰ
ਇੱਥੇ ਰਿੰਗ ਬੰਨ ਨਹੀਂ ਹੈਗਾ ਇੱਥੇ?
ਹੈ ਨਹੀਂ ਇੱਥੇ, ਸਾਰਾ ਦਰਿਆ ਹੀ ਆ, ਤੁਹਾਨੂੰ ਦਿਸਦਾ ਹੀ ਪਿਆ। ਪਾਣੀ ਆਉਂਦਾ, ਉਦੋਂ ਸਾਡੇ ਇੱਥੇ ਆ ਕੇ ਪੈ ਜਾਂਦਾ, ਸਾਡੀ ਫਸਲ ਖਰਾਬ, ਆਪ ਵੀ ਅਸੀਂ ਜੀ ਵੀ ਖੱਜਲ ਖਵਾਰ ਹੋਈਗਾ, ਮਾਲ ਡੰਗਰ ਵੀ ਖੱਜਲ ਖਵਾਰ ਹੁੰਦੇ ਨੇ।
ਅੱਛਾ, ਇਹ ਮੈਂ ਤੁਹਾਡੇ ਤੋਂ ਨਵੀਂ ਗੱਲ ਸੁਣੀ ਹੈ ਕਿ ਇੱਥੇ ਵੀ ਬੰਨ ਨਹੀਂ ਹੈਗਾ ਅੱਗੇ।
ਹਾਂਜੀ, ਬੰਨ ਹੈ ਹੀ ਨਹੀਂ।
ਅੱਛਾ, ਸਿੱਧਾ ਪਾਣੀ ਆਉਂਦਾ ਇੱਧਰ?
ਹਾਂਜੀ ਹਾਂਜੀ, ਸਿੱਧਾ ਹੀ ਪਾਣੀ ਆਉਂਦਾ।
ਇਹ ਤਾਂ ਘਰ
ਟਾਈਮ ਪਹਿਲਾਂ ਬੰਨ ਹੈ ਨਹੀਂ, ਇਹ ਵੀ ਬਹੁਤ ਮਿੰਨਤਾਂ ਤਰਲਿਆਂ ਨਾਲ ਇਹ ਵੀ ਬੰਨ ਬੱਝਿਆ। ਉਸ ਤੋਂ ਬਾਅਦ ਇਹ ਚਾਹੀਦਾ, ਇਹ ਵੀ ਨਹੀਂ ਇਹਨਾਂ ਨੇ ਕੋਈ ਬੰਨ ਬੰਨਿਆ, ਨਾ ਕੋਈ ਕਿਸੇ ਨੇ। ਪਹਿਲੇ ਸਾਡੇ ਉੱਥੇ ਘਰ ਹੁੰਦੇ ਸੀ, ਉਹ ਵੀ ਏਦਾਂ ਹੀ ਰੁੜ ਡੁੱਬ ਗਏ 88 ਵਾਲੇ ਹੜ੍ਹ ਚ, ਉਦੋਂ ਵੀ ਸਾਨੂੰ ਕਿਸੇ ਨੂੰ ਕੁਝ ਨਹੀਂ ਮਿਲਿਆ। ਸਮਾਨ ਰੁੜ ਗਏ, ਬੱਚੇ ਰੁੜ ਗਏ, ਬਹੁਤ ਕੁਝ ਉਦੋਂ ਵੀ ਸਾਡੇ ਨਾਲ ਵਾਪਰੀ
ਭਗਵੰਤ ਮਾਨ ਤਾਂ ਕਹਿੰਦਾ ਵੀ ਅਸੀਂ ਹਰੇਕ ਦਾ ਪੈਸਾ ਦਿੱਤਾ, ਹਰੇਕ ਮੁਰਗੀ ਮਰੀ ਦੇ ਪੈਸੇ ਦਿੱਤੇ, ਹਰੇਕ ਗਾਵਾਂ ਮਰੀਆਂ ਜਿਹੜੀਆਂ ਉਹਨਾਂ ਦੇ ਪੈਸੇ ਦਿੱਤੇ, ਤੁਸੀਂ ਕਹਿੰਦੇ ਕੁਝ ਨਹੀਂ ਮਿਲਿਆ।
ਇਹ ਕੋਈ ਨਹੀਂ, ਬਸ ਕਹਿਣ ਦੀਆਂ ਗੱਲਾਂ ਨੇ, ਕਿਸੇ ਨੇ ਕੋਈ ਇਦਾਂ ਦਾ ਸਾਨੂੰ ਨਹੀਂ ਹੈਲਪ ਕੀਤੀ, ਨਾ ਹੀ ਸਾਡੀ ਮਦਦ ਇਦਾਂ ਦੀ ਹੋਈ ਹੈ, ਨਾ ਹੀ ਸਾਨੂੰ ਕਿਸੇ ਨੇ ਰੁਪਈਆ ਦਿੱਤਾ ਹੈ। ਮੱਝਾਂ ਮਰ ਗਈਆਂ ਸਾਡੀਆਂ ਉੱਥੇ ਬੰਨ ਤੇ, ਜਦੋਂ ਕਹਿੰਦੇ ਬੰਨ ਤੇ ਚੱਲੋ, ਬੰਨ ਤੇ ਗਏ ਤੇ ਉੱਥੇ ਕਿਵੇਂ ਆਂਦੇ ਨੇ, ਗੰਦਾ ਪਾਣੀ ਪੀ ਪੀ ਕੇ ਪਸ਼ੂ ਸਾਡੇ ਆਫਰ ਗਏ, ਚਾਰ ਪੰਜ ਮੱਝਾਂ ਮਰੀਆਂ, ਕਿਸੇ ਨੇ ਨਹੀਂ ਸਾਨੂੰ ਉਹਨਾਂ ਦਾ ਮੁਆਵਜ਼ਾ ਦਿੱਤਾ, ਨਾ ਸਾਨੂੰ ਫਸਲਾਂ ਦਾ ਮੁਆਵਜ਼ਾ ਮਿਲਿਆ। ਉਹ ਕਹਿੰਦੇ ਤੁਹਾਡੇ ਨਾਲ ਰਜਿਸਟਰੀ ਹੋਣੀ ਚਾਹੀਦੀ ਹੈ, ਨਾ ਇਹ ਸਾਡੀ ਰਜਿਸਟਰੀ ਹੋਵੇ, ਨਾ ਸਾਨੂੰ ਮੁਆਵਜ਼ਾ ਮਿਲੇ।
ਅੱਛਾ, ਇਹ ਰਜਿਸਟਰੀ ਤੇ ਹੈ ਨਹੀਂ ਤੁਹਾਡੇ ਨਾਲ?
ਨਾ ਜੀ ਨਾ।
ਫਿਰ ਜਦੋਂ ਵੋਟਾਂ ਪੈਂਦੀਆਂ ਨੇ, ਉਦੋਂ ਵੋਟਾਂ ਵੇਲੇ ਫਿਰ ਮਤਲਬ ਕਿਵੇਂ ਤੁਹਾਡੇ ਤੋਂ ਵੋਟਾਂ ਲੈ ਲੈਂਦੇ ਨੇ?
ਉਦੋਂ ਕਹਿੰਦੇ ਨੇ ਅਸੀਂ ਆਹ ਕੰਮ ਕਰਾਂਗੇ, ਆਹ ਕਰਾਂਗੇ, ਸਾਡੀਆਂ ਵੋਟਾਂ ਤੁਸੀਂ ਸਾਨੂੰ ਪਾਓ, ਸਾਡੀ ਪਾਰਟੀ ਤੁਹਾਨੂੰ ਆਹ ਕੰਮ ਕਰੇਗੀ, ਉਹ ਕਰ, ਕੁਝ ਵੀ ਨਹੀਂ ਕਰਦੇ ਹੈ।
ਅੱਛਾ, ਕੌਣ ਕੌਣ ਆਉਂਦਾ ਹੈ ਵੋਟਾਂ ਲੈਣ? ਉਹ ਜਦੋਂ ਵੋਟਾਂ ਪੈਂਦੀਆਂ ਨੇ ਉਦੋਂ ਕੌਣ ਕੌਣ ਆਉਂਦਾ ਹੈ? ਐਤਕੀ ਤੁਸੀਂ ਜਿਤਾਏ ਬੜੇ।
ਸਾਰੇ ਹੀ ਉਦੋਂ ਆ ਜਾਂਦੇ, ਉਦੋਂ ਕਹਿੰਦੇ ਨੇ ਵੀ ਆ ਸਾਨੂੰ ਪਾਓ ਵੋਟ, ਤੇ ਪਾਰਟੀਆਂ ਵਾਲੇ ਆ ਜਾਂਦੇ ਨੇ, ਬਣਾ ਦਿੰਦੇ ਨੇ, 10-10 20-20 ਗੱਡੀਆਂ ਲੈ ਕੇ ਆ ਜਾਣਗੇ, ਅਸੀਂ ਆਹ ਕੰਮ ਕਰਾਂਗੇ ਜੀ, ਅਸੀਂ ਤੁਹਾਡੇ ਉਹ ਕੰਮ ਕਰਾਂਗੇ, ਅਸੀਂ ਰਿੰਗ ਬੰਨ ਬੰਨਾਂਗੇ, ਤੁਹਾਨੂੰ ਖਾਣ ਪੀਣ ਨੂੰ ਦੇਵਾਂਗੇ ਕੁਛ, ਕੁਛ ਵੀ ਨਹੀਂ ਦਿੰਦੇ ਹੈਗੇ।
ਹਾਂ, ਕੁਝ ਵੀ ਨਹੀਂ।
ਹਾਂ, ਕੁਛ ਵੀ ਨਹੀਂ। ਹੁਣ ਸਾਨੂੰ ਪਤਾ ਹੈ ਕਈਆਂ ਦੇ ਸਿਲੰਡਰ ਮੁੱਕੇ ਹੋਏ ਨੇ, ਉਹ ਵਿਚਾਰੀਆਂ ਕਿਵੇਂ ਜਾ ਕੇ ਰੋਟੀ ਪਾਣੀ ਚੁੱਲ੍ਹੇ ਤੇ ਕਰਦੀਆਂ ਨੇ। ਮੁੜ ਕੇ ਸਿਲੰਡਰ ਵੀ ਕਹਿੰਦੇ ਨੇ 700 ਦਾ, 600 ਦਾ, ਤੁਹਾਨੂੰ ਵੀ ਅੱਗ ਲਾਈ, 12-1200 ਦਾ ਸਿਲੰਡਰ ਭਰਿੰਦੇ ਪਏ।
ਅੱਛਾ, 12-1200 ਦੇ
ਅਸੀਂ ਅੱਜ ਵੀ ਭਰਾਇਆ ਤੇ 1100 ਦਾ ਸਿਲੰਡਰ ਭਰੀਚਾ ਹੈ।
ਅੱਛਾ।
9 ਜਾਂ 1000 ਤੇ 90 ਰੁਪਏ ਦਾ 1100 ਦੀ ਹੋ ਗਿਆ। ਕਹਿਣ ਨੂੰ ਹੈ ਵੀ ਅਸੀਂ ਸਿਲੰਡਰ ਕਰਤੇ ਨੇ ਘੱਟ, ਉਹ ਰਾਜਸਥਾਨ ਚ ਘੱਟ ਕੀਤੇ ਨੇ, ਯੂਪੀ ਚ ਕੀਤੇ ਨੇ, ਸਾਨੂੰ ਉਹਨਾਂ ਦਾ ਕੀ ਫਾਇਦਾ? ਸਾਡੇ ਪੰਜਾਬ 'ਚ ਤਾਂ ਨਹੀਂ ਕੋਈ ਵੀ ਚੀਜ਼, ਸਾਨੂੰ ਤਾਂ ਕਿਸੇ ਚੀਜ਼ ਦੀ ਸਬਸਿਡੀ ਨਹੀਂ ਹੈਗੀ।
ਨਹੀਂ ਮਿਲ ਰਿਹਾ ਕੁਝ ਵੀ।
ਇੱਥੋਂ ਤੱਕ ਕਹਿਣ ਦੀਆਂ ਗੱਲਾਂ ਨੇ, ਸਾਨੂੰ ਕੁਝ ਵੀ ਨਹੀਂ ਕਰਦੇ, ਸਾਡੇ ਕੋਈ ਮਦਦ ਨਹੀਂ ਸਾਡੀ ਕਰਦੇ।
ਅੱਛਾ, ਇੱਕ ਵਾਰੀ ਮੈਂ ਜ਼ਰੂਰ ਇਹ ਪਾਣੀ ਆ ਬੱਚੇ ਜ਼ਰੂਰ ਦਿਖਾਊਂਗਾ। ਇਹ ਦੇਖੋ, ਛੋਟੇ ਛੋਟੇ ਬੱਚੇ ਨੇ, ਇਹ ਸਾਰੇ ਪਾਣੀਆਂ ਦੇ ਵਿੱਚ ਘੁੰਮ ਰਹੇ ਨੇ। ਤਾਂ ਇਹਨਾਂ ਦੇ ਕੀ ਕੁਝ ਹਾਲਾਤ ਬਣਦੇ ਹੋਣਗੇ? ਇਹ ਸਕੂਲ ਤੋਂ ਵੀ ਗਏ ਨੇ, ਵਾਂਝੇ ਨੇ, ਇਹ ਘਰਾਂ ਤੋਂ ਵੀ ਵਾਂਝੇ ਨੇ, ਕਿ ਬਈ ਇਹਨਾਂ ਦਾ ਕੀ ਬਣਦਾ ਹੋਊਗਾ, ਗੱਲਬਾਤ ਕਰਾਂਗੇ। ਅੱਛਾ, ਘਰ ਕਿੱਥੇ ਤੁਹਾਡਾ ਬੱਚੇ? ਇੱਧਰ ਇੱਧਰ ਹੈਗਾ ਇਹ ਘਰ। ਤੇ ਕਿਵੇਂ ਜਾਂਦੇ, ਕਿਵੇਂ ਇਹਦਾ ਪਾਣੀ 'ਚ ਹੀ ਜਾਂਦੇ ਹੋ ਫਿਰ? ਹੂੰ ਹੂੰ ਅੱਛਾ, ਘਰ ਦੇ ਵਿੱਚ ਵੀ ਪਾਣੀ ਤੇ ਲੰਘ ਕੇ ਜਾਂਦੇ ਹੋ। ਸਕੂਲ ਲੱਗਦੇ ਇਸ ਵਕਤ? ਸਕੂਲ ਬੰਦ ਹੋ ਗਏ? ਲੱਗਦੇ ਆ ਹੱਲੇ ਵੀ? ਸਰਕਾਰ ਤਾਂ ਕਹਿੰਦੀ ਵੀ ਸਕੂਲ ਬੰਦ ਬੁੰਦ ਕਰਤੇ ਹੀ, ਛੁੱਟੀਆਂ ਮਨਾਓ ਕਹਿੰਦੇ। ਹੁਣ ਬੰਦ ਕੀਤੇ ਨੇ। ਠੀਕ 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 ਹੈ। ਅੰਕਲ, ਕਿਵੇਂ ਕਿਵੇਂ ਦੇ ਮਾਹੌਲ ਨੇ ਇੱਥੇ ਆ ਪੂਰੇ ਇਲਾਕੇ ਦੇ ਵਿੱਚ? ਕਿਵੇਂ ਦਾ ਮਾਹੌਲ ਹੈਗਾ ਇਹ ਇਸ ਇਲਾਕੇ ਦੇ ਵਿੱਚ ਤੁਸੀਂ ਆਏ ਹੈਗੇ ਖੜੇ? ਅੱਛਾ, ਦੂਜੇ ਬੰਦੇ ਦੱਸਣਗੇ, ਕੋਈ ਨਹੀਂ ਗੱਲ ਕਰੂੰਗੇ। ਠੀਕ ਹੈ, ਠੀਕ ਹੈ। ਆ ਹੋਰ ਵੀ ਹੈਗੇ ਨੇ ਇਸ ਪਿੰਡ ਦੇ ਲੋਕ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਅੱਛਾ, ਇਹ ਹਾਲਾਤ ਇੱਦਾਂ ਹੀ ਰਹਿੰਦੇ ਨੇ ਇਹ ਪਿੰਡ ਦੇ ਵਿੱਚ?
ਇਦਾਂ ਹੀ, ਜਦੋਂ ਵੀ ਹੜ੍ਹ ਆਉਂਦਾ ਨਾ, ਜਦੋਂ ਵੀ ਅੱਜ ਕੱਲ ਟਾਈਮ ਹੈ ਤੇ ਉਦੋਂ ਇਦਾਂ ਹੀ ਰਹਿੰਦਾ ਆ, ਮੰਨ ਲਓ ਪਾਣੀ ਦਾ 2 ਮਹੀਨੇ 3 ਮਹੀਨੇ ਖਤਰਾ ਰਹਿੰਦਾ, ਇਸੇ ਹੀ ਹੈ। ਇਦਾਂ ਹੀ ਪਾਣੀ ਬਹੁਤ। 23 ਚ ਵੀ ਇਦਾਂ ਹੀ ਤੇ ਹੁਣ ਅਗਾਂਹ 25 ਚ ਵੀ ਇਹੀ।
ਮੁਆਵਜ਼ਾ ਸਰਕਾਰ ਦੇਣਾ ਆਉਂਦੀ ਹੈ?
ਨਹੀਂ, ਮੁਆਵਜ਼ਾ ਨਹੀਂ ਮਿਲਿਆ। ਉਦੋਂ ਕਹਿੰਦੇ ਵੀ ਮਾਲਕੀ ਜ਼ਮੀਨਾਂ ਵਾਲਿਆਂ ਨੂੰ, ਜਿਨ੍ਹਾਂ ਦੇ ਰਜਿਸਟਰੀਆਂ ਨੂੰ, ਉਹਨਾਂ ਨੂੰ ਮਿਲਿਆ ਸੀਗਾ 800 ਰੁਪਏ, ਉਹ ਵੀ ਦੋ ਦੋ ਕਿੱਲਿਆਂ ਦੇ ਕਿਸੇ ਨੂੰ ਮਿਲਾ, ਕਿਸੇ ਨੂੰ ਨਹੀਂ, ਜਾਂ ਵਿੱਚ ਹੀ ਰੋਲ ਰੋਲ ਜਾਂਦਾ
ਹੂੰ
ਤੇ ਕੋਈ ਕਿਸੇ ਨੂੰ ਮਿਲ ਗਿਆ 4 ਕਿੱਲੇ, ਕਿਸੇ ਨੂੰ 2 ਕਿੱਲਿਆਂ, ਤੇ ਫਿਰ ਇਦਾਂ ਹੀ ਰਹਿ ਜਾਂਦਾ ਵਿੱਚ। ਘੱਟ ਹਾਂਜੀ, ਇਹੀ ਹਾਲਾਤ।
ਮਤਲਬ ਇਹੀ ਹਾਲਾਤ ਨੇ? ਇਹੀ ਹਾਲਾਤ ਨੇ।
ਹਾਂਜੀ।
ਅੱਛਾ, ਤੁਹਾਡਾ ਘਰ ਕਿੱਧਰ ਹੈ ਜੀ?
ਇਹ ਇੱਧਰ ਪੈਂਦਾ ਜੀ ਸਰ।
ਅੱਛਾ, ਅੰਦਰ ਪੈਂਦਾ ਹੈ। ਪਾਣੀ ਕਿਮ ਜਾ ਰਿਹਾ ਸਾਰਾ?
ਹਾਂਜੀ।
ਘਰ ਦੇ ਵਿੱਚ ਲੱਗਿਆ ਪਾਣੀ ਪੂਰਾ?
ਹਾਂਜੀ।
ਨੁਕਸਾਨ ਕਿੰਨਾ ਕੁ ਹੋਇਆ ਹੁਣ ਤੱਕ?
ਕਾਫੀ ਨੁਕਸਾਨ ਹੋ ਗਿਆ ਘਰਾਂ ਦੇ ਜੀ, ਕਈਆਂ ਕੰਧਾਂ ਪਾੜ ਗਈਆਂ, ਕਈਆਂ ਦੇ ਕਮਰੇ ਵਿਚਾਰੇ ਅੰਦਰ ਡਿੱਗੇ ਪਏ, ਪਾਣੀ ਕਾਫੀ ਡੂੰਘਾ, ਆਪਾਂ ਪਹੁੰਚ ਵੀ ਨਹੀਂ ਸਕਦੇ ਉੱਥੇ ਦੇਖਣ।
ਅੱਛਾ।
ਹਾਂਜੀ।
ਸਮਾਨ ਅੰਦਰ ਹੀ ਹੈ?
ਸਮਾਨ ਕਈਆਂ ਦਾ ਅੰਦਰ ਆ ਜੀ, ਕਈਆਂ ਦਾ ਵਿਚਾਰਿਆਂ ਦੇ ਉੱਪਰ ਆ। ਹੁਣ ਕਿੱਥੇ ਚਲੇ ਜਾਣ ਇੰਨਾ ਸਮਾਨ? ਨਹੀਂ ਉਹ ਗੱਲ ਬਣ ਸਕਦੀ ਸਾਡੇ ਇੰਨੇ ਸਮਾਨ ਦੀ ਜੀ।
ਗੱਲ ਨਹੀਂ ਬਣਦੀ ਕੁਝ ਵੀ?
ਨਹੀਂ ਜੀ, ਨਹੀਂ।
ਪ੍ਰਸ਼ਾਸਨ ਨਹੀਂ ਆ ਰਿਹਾ ਇਸ ਪਿੰਡ ਦੇ ਵਿੱਚ?
ਨਹੀਂ ਜੀ, ਤੁਹਾਨੂੰ ਦੱਸਿਆ ਡੀਸੀ ਸਾਹਿਬ ਆਏ ਸੀ, ਉਹ ਵੀ ਉੱਪਰੋਂ ਗੱਲ ਸੁਣ ਕੇ ਚਲੇ ਗਏ। ਉਹਨਾਂ ਕੋਈ ਉਹਨਾਂ ਇਹ ਨਹੀਂ ਕਿਹਾ ਵੀ ਤੁਹਾਡਾ ਹੱਲ ਹੋ ਜਾਊਗਾ ਜੀ। ਹਾਂਜੀ, ਦੇਖਾਂਗੇ ਬਸ ਚੱਕਰ ਤੋਂ ਬਾਅਦ, ਇਹ ਗੱਲ ਕਰ ਗਏ ਆ।
ਕਹਿੰਦੇ ਮਤਲਬ ਪਾਣੀ ਖਤਮ ਹੋ ਜਾਵੇ, ਉਸ ਤੋਂ ਬਾਅਦ ਦੇਖਾਂਗੇ।
ਹਾਂ, ਉਸ ਤੋਂ ਬਾਅਦ ਦੇਖਾਂਗੇ।
ਅਸੀਂ ਕਹਿਣ ਦੇ ਇਹੋ ਮੰਗ ਅਸੀਂ ਹਰ ਇੱਕ ਤੋਂ ਕਰਨ ਦੇ, ਸਰਕਾਰ ਤੋਂ ਵੀ, ਹਰ ਇੱਕ ਤੋਂ, ਵੀ ਸਾਡਾ ਐਡਵਾਂਸ ਬੰਨ ਜਿਹੜੇ ਦੋ ਪਿੰਡ ਆ, ਕੰਮੇਵਾਲ ਔਰ ਬੱਗੂਵਾਲ, ਇੰਨੇ ਸਾਡੀ ਮੁਸ਼ਕਲਾਂ ਹਰ 1965 ਦੇ ਸੀ, ਇੱਥੋਂ ਦੇ ਰਹਿਸ ਵਾਸੀ ਹਾਂ ਅਸੀਂ 1965 ਦੇ, ਕਿਉਂਕਿ ਸਾਡੇ ਉਦੋਂ ਦੇ ਸਰਕਾਰਾਂ ਨੂੰ ਇਹੋ ਅਪੀਲ ਹੁੰਦੀ ਰਹੀ ਸਾਡੇ ਵੀ ਸਾਡੇ ਬੰਨ ਬੰਨ ਦਿਓ, ਸਾਨੂੰ ਕੋਈ ਸਹੂਲਤ ਨਹੀਂ। ਇੱਕ ਲੋਕ ਵਾਲੀ ਇੱਟ ਤੋਂ, ਇੱਕ ਸਕੂਲ ਤੋਂ ਅਲੱਗ ਜਿਹੜਾ ਪ੍ਰਾਇਮਰੀ ਸਕੂਲ ਬਣਿਆ, ਇਸ ਤੋਂ ਅਲੱਗ ਸਾਡੇ ਕੋਈ ਸਹੂਲਤ ਨਹੀਂ ਸਾਨੂੰ ਹੈਗੀ। ਸਰਕਾਰਾਂ ਕਹਿੰਦੀਆਂ ਅਸੀਂ ਕਰ ਦਿਆਂਗੇ, ਇੱਥੋਂ ਅਸੀਂ ਜ਼ੋਰ ਲਾਉਂਦੇ ਰਹੇ ਜੀ, ਤੇ ਇੱਥੋਂ ਲੈ ਕੇ ਤੇ ਫਾਜ਼ਿਲਕਾ ਤੱਕ ਵੋਟਾਂ ਪਵਾਈਦਾ ਸਰਕਾਰਾਂ ਨੂੰ ਕਹਿ ਕੇ। ਕਹਿ ਕੇ ਪਵਾਈਦਾ ਵੀ ਇੱਧਰ ਵੋਟ ਪਾਉਣੀ ਆ, ਪਰ ਸਾਡੀ ਸਰਕਾਰ ਜਿਹੜੀ ਆ ਇਹ ਹੁਣ ਵੀ ਬਣੀ, ਅੱਗੇ ਸਰਕਾਰਾਂ ਵੀ ਸਾਨੂੰ ਆਣ ਕੇ ਲਾਸਟ ਆਣ ਕੇ ਡੋਬ ਦਿੰਦੇ ਇਸ ਦਰਿਆ ਦੇ ਵਿੱਚ।
ਅੱਛਾ।
ਪਾਣੀ 'ਚ ਡੋਬਦੇ ਆ, ਸਾਡੀ ਸੁਣਦੇ ਹੀ ਨਹੀਂ ਜਦੋਂ।
ਅੱਛਾ, ਪਾਣੀ 'ਚ ਡੋਬਦੀ ਹੈ ਜਿਹੜੀ ਵੀ ਸਰਕਾਰ ਆਉਂਦੀ ਹੈ।
ਬਿਲਕੁਲ ਜੀ।
ਅੱਛਾ, ਆਮ ਆਦਮੀ ਪਾਰਟੀ ਦੀ ਸਰਕਾਰ ਇਹੀ ਕਹਿੰਦੀ ਵੀ ਅਸੀਂ ਬਦਲਾਵ ਦੇ ਨਾਂ ਤੇ ਸਰਕਾਰ ਆ ਰਹੇ ਆ, ਅਸੀਂ ਤਾਂ ਹਰੇਕ ਪਿੰਡਾਂ ਨੂੰ, ਹਰੇਕ ਇਲਾਕਿਆਂ ਨੂੰ ਜਿਹੜਾ ਹੈ ਉਹ ਡਿਵੈਲਪ ਕਰਾਂਗੇ, ਅਸੀਂ ਹਰੇਕ ਵਿਕਸਿਤ ਕਰਾਂਗੇ। ਇਹ ਵਿਕਸਿਤ ਹੋਇਆ ਪਿੰਡ?
ਵੇਖੋ ਜੀ, ਜਦੋਂ ਕਰਨਗੇ ਨਾ ਉਦੋਂ ਹਰ ਇੱਕ ਨੂੰ ਕੈਮਰੇ 'ਚ ਮੌਜੂਦ ਆ ਜਾਊਗਾ ਵੀ ਆਹ ਕੀਤਾ ਪਿਆ ਵਾ। ਬਾਕੀ ਆ ਗੱਲਾਂ ਹੀ ਕਰੀ ਜਾਂਦੇ, ਬਹਿ ਕੇ ਕਰੀ ਜਾਣ, ਉੱਪਰੋਂ ਪਤਾ ਨਹੀਂ ਜਹਾਜ਼ ਬੱਦਲਾਂ 'ਚ ਉੱਡ ਜਾਂਦਾ ਇਹਨਾਂ ਦਾ, ਉੱਥੋਂ ਵਿਦੇਸ਼ ਜਾਂਦੇ ਆ ਵੀ ਕੀਤਾ ਪਿਆ ਵਾ, ਇੱਥੇ ਤਾਂ ਕੁਛ ਕੀਤਾ ਨਹੀਂ ਇਹਨਾਂ, ਸਾਨੂੰ ਕੋਈ ਨਜ਼ਰ ਨਹੀਂ ਆ ਰਿਹਾ ਇਹਨਾਂ ਦਾ। ਉਹ ਕਰਨ, ਅਸੀਂ ਦੇਖਾਂਗੇ ਵੀ ਆ ਕੀਤਾ, ਅਸੀਂ ਵੀ ਤਾਰੀਫ ਕਰਾਂਗੇ ਵੀ ਆ ਭਗਵੰਤ ਮਾਨ ਨੇ ਕੀਤਾ ਜੀ ਜਾਂ ਦੂਜੀ ਸਰਕਾਰ ਨੇ ਕੀਤਾ, ਕੋਈ ਵੀ ਨਹੀਂ ਕਰਦਾ।
ਕੋਈ ਨਹੀਂ ਹੱਥ
ਨਹੀਂ ਜੀ ਨਹੀਂ, ਬਿਲਕੁਲ ਸਾਨੂੰ ਜ਼ੀਰੋ ਬੈਲੈਂਸ ਚ ਲਿਆ ਹੈ ਨਾ।
ਅੱਛਾ, ਆਖਿਰ ਬਸ ਸਵਾਲ ਮੇਰਾ, ਕੀ ਹਾਲਾਤ ਨੇ, ਸਰਕਾਰ ਨੂੰ ਕੀ ਮੈਸੇਜ ਲਾਉਣਾ ਚਾਹੁੰਦੇ ਹੋ?
ਅਸੀਂ ਮੈਸੇਜ ਲਾਉਣੇ ਸਰਕਾਰ ਨੂੰ ਸਾਡੀ ਹੈਲਪ ਕੀਤੀ ਜਾਵੇ ਪੂਰੀ, ਜਿਹੜੇ ਮੁਆਵਜ਼ੇ ਨੇ, ਜੇ ਕੱਚੀ ਪੈਲੀ ਆ ਜਾਂ ਮਾਲਕੀ ਆ, ਉਹਨੂੰ ਮੁਆਵਜ਼ੇ ਦਿੱਤੇ ਜਾਣ। ਜਿਹੜੇ ਘਰਾਂ ਦੇ ਜੀ ਆ, ਜਿਹੜੇ ਬਿਲਕੁਲ ਮਜ਼ਦੂਰ ਆ, ਬਿਲਕੁਲ ਮਿਹਨਤੀ ਆ, ਉਹਨਾਂ ਨੂੰ ਸਹਾਇਤਾ ਦਿੱਤੀ ਜਾਵੇ। ਜਿਹੜੇ ਜ਼ਿਮੀਂਦਾਰ ਆ, ਉਹਨਾਂ ਨੂੰ ਵੀ ਦਿੱਤੀ ਜਾਵੇ ਸਹਾਇਤਾ। ਅਸੀਂ 1965 ਦੇ ਇੱਥੋਂ ਦੇ ਰਿਹਾਇਸ਼ੀ ਆ ਅਸੀਂ, ਸਾਡੀ ਕੋਈ ਨਹੀਂ ਲੈ ਰਿਹਾ ਰਾਤ, ਨਹੀਂ ਜੀ ਨਹੀਂ।
ਕੋਈ ਸਾਰ ਨਹੀਂ ਲੈ ਰਿਹਾ। ਪੂਰਾ ਇਲਾਕਾ ਡੁੱਬਿਆ ਹੋਇਆ ਹੈ।
ਹਾਂਜੀ।
ਠੀਕ ਹੈ। ਅੱਛਾ, ਤੁਸੀਂ ਇਸ ਪਿੰਡ ਦੇ ਹੋ, ਕਿੰਨਾ ਕਿੰਨਾ ਕੁ ਨੁਕਸਾਨ ਹੋਇਆ ਤੁਹਾਡੇ ਘਰ ਦਾ?
ਬਹੁਤ ਜ਼ਿਆਦਾ ਜੀ, ਦੇਖ ਲਓ ਜਾ ਕੇ, ਤੁਹਾਨੂੰ ਦਿਖਾ ਦਿੰਦੇ ਹਾਂ, ਦੋ ਕੋਠੇ ਮੇਰੇ ਡਿੱਗਣ ਵਾਲੇ ਆ।
ਅੱਛਾ।
ਠੀਕ ਹੈ, ਛੱਤਾਂ ਪਾਟੀਆਂ ਪਈਆਂ, ਕੰਧਾਂ ਡਿੱਗੀਆਂ ਪਈਆਂ, ਥੱਲੇ ਇੰਨੇ ਨਹੀਂ ਥਾਂ ਬੈਠੀ ਪਈ ਆ, ਥੱਲੇ ਬਹਿ ਗਿਆ ਕਮਰਿਆਂ ਕਮਰੇ ਸਾਰੇ ਪਾਟ ਗਏ, ਕੋਈ ਸਰਕਾਰ ਨਹੀਂ ਇੱਥੇ ਕੋਈ ਸਹਾਇਤਾ ਕਰਨ ਆਉਂਦੀ।
ਕਮਰੇ ਸਾਰੇ ਪਾਟ ਗਏ,
ਹਾਂਜੀ।
ਅੱਛਾ, ਕੋਈ ਨਹੀਂ ਆ ਰਿਹਾ?
ਨਹੀਂ।
ਘਰ ਤੁਹਾਡਾ ਡੁੱਬਿਆ ਹੋਇਆ?
ਹਾਂਜੀ ਹਾਂਜੀ।
ਠੀਕ ਹੈ। ਕੀ ਮਤਲਬ ਲੱਗਦਾ ਹੁਣ ਦੁਬਾਰਾ ਬਣਾ ਪਾਉਂਗੇ ਘਰ ਨੂੰ, ਕਿਉਂਕਿ ਜਿਸ ਤਰੀਕੇ ਨਾਲ ਮਿਹਨਤ ਨਾਲ ਬਣਿਆ ਸੀ ਉੱਦਾਂ ਦਾ?
ਨਹੀਂ ਜੀ, ਮੁਸ਼ਕਲ ਆ। ਹੁਣ ਅੱਜ ਕੱਲ੍ਹ ਤਾਂ ਆਪਦਾ ਇਹ ਪੇਟ ਪੂਜਾ ਹੁੰਦਾ ਤੇ ਘਰ ਕਿੱਥੋਂ ਬਣ ਜੂਗਾ? ਦਿਹਾੜੀ ਉਹ ਕਰਕੇ ਹੁਣ ਸਾਡੀਆਂ ਦਿਹਾੜੀਆਂ ਵੀ ਬੰਦ ਹੋ ਗਈਆਂ, ਕੰਮ ਜਾਈਦਾ ਅਸੀਂ, ਹੁਣ ਕੰਮ ਵੀ ਬੰਦ ਹੋ ਗਿਆ, ਘਰ ਦੇ ਜੀ ਬਿਮਾਰ ਪਏ। ਠੀਕ ਹੈ ਜੀ, ਹੁਣ ਕਿੱਥੋਂ ਬਣਾ ਲਾਂਗੇ? ਨਹੀਂ, ਹੁਣ ਨਹੀਂ ਬਣ ਸਕਦਾ।
ਘਰ ਵੀ ਨਹੀਂ ਬਣ ਸਕਦਾ। ਪੱਕਾ ਘਰ ਸੀ, ਕੱਚਾ ਕਿੱਥੇ?
ਹਾਂਜੀ, ਤੇ ਕੱਚੀਆਂ ਛੱਤਾਂ ਹੈ ਜੀ।
ਅੱਛਾ, ਘਰ ਵੈਸੇ ਤੁਸੀਂ ਇੱਟਾਂ ਦਾ ਬਣਾਇਆ ਹੈ ਉੱਪਰ?
ਹਾਂਜੀ ਹਾਂਜੀ।
ਛੱਤਾਂ ਕੱਚੀਆਂ ਸੀਗੀਆਂ।
ਹਾਂਜੀ, ਇੱਟਾਂ ਦਾ ਮਾੜਾ ਮੋਟਾ ਬਣਾਇਆ ਹੈ।
ਤੇ ਹੁਣ ਨਹੀਂ ਬਣਨਾ ਉਹ ਵੀ?
ਨਹੀਂ ਜੀ।
ਤੇ ਇਹ ਜਦੋਂ ਪਾਣੀ ਖਤਮ ਹੋਊਗਾ ਉਦੋਂ ਗੁਜ਼ਾਰਾ ਕਿਵੇਂ ਕਰੋਗੇ ਫਿਰ?
ਇਦਾਂ ਹੀ ਹੈ ਜੀ, ਦਿਹਾੜੀ ਦੱਪਾ ਕਰਕੇ ਗੁਜ਼ਾਰਾ ਕੀਤੀ ਜਾਵਾਂ।
ਕਰੀ ਜਾਓਗੇ?
ਹਾਂਜੀ।
ਅੱਗੇ ਵੀ ਇਦਾਂ ਹੀ ਸੀਗਾ?
ਹਾਂਜੀ ਹਾਂਜੀ।
ਠੀਕ ਹੈ। ਤਾਂ ਇਹ ਕਿਹੜਾ ਪਿੰਡ, ਕਿਹੜਾ ਨਾਮ ਕੀ ਸੀਗਾ ਇਹ ਪੂਰੇ ਪਿੰਡ ਦਾ?
ਬਾਗੂਵਾਲ ਜੀ।
ਬਾਗੂਵਾਲ ਪਿੰਡ ਹੈਗਾ। ਤਾਂ ਬਿਲਕੁਲ ਇਹ ਬਾਗੂਵਾਲ ਪਿੰਡ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ। ਇੱਕ ਵਾਰੀ ਜ਼ਰੂਰ ਇਹ ਤਸਵੀਰ ਜ਼ਰੂਰ ਦੇਖੋ, ਇਹ ਪੂਰਾ ਇਲਾਕਾ ਪਾਣੀ ਦੇ ਨਾਲ ਭਰਿਆ ਹੋਇਆ ਹੈ। 1 ਕਿਲੋਮੀਟਰ ਦੀ ਦੂਰੀ ਦੇ ਉੱਪਰ ਬਿਆਸ ਦਰਿਆ ਹੈ ਤੇ ਉਸ ਦਰਿਆ ਦਾ ਸਾਰਾ ਪਾਣੀ ਇਸ ਪਿੰਡ ਨੂੰ ਲੱਗਦਾ ਹੈ। ਇੱਕ ਤੁਸੀਂ ਤਸਵੀਰ ਦੇਖੋ ਬਾਈ, ਦੇਖੋ ਉਹ ਪਾਣੀ ਦੇ ਵਿੱਚ ਤੁਰ ਕੇ ਆਉਂਦਾ ਹੋਇਆ ਨਜ਼ਰ ਆ ਰਿਹਾ। ਕੈਮਰਾਮੈਨ ਨੂੰ ਜ਼ਰੂਰ ਕਹੂੰਗਾ ਇੱਕ ਵਾਰੀ ਜ਼ੂਮ ਕਰਕੇ ਜ਼ਰੂਰ ਦਿਖਾ ਦੇਵੇ। ਤਾਂ ਇਹ ਤੁਸੀਂ ਦੇਖ ਸਕਦੇ ਹੋ ਕਿ ਪਿੰਡ ਦੇ ਵਿੱਚ ਕਿੰਨਾ ਕੁ ਪਾਣੀ ਜਿਹੜਾ ਹੈ ਉਹ ਭਰ ਰਿਹਾ ਹੈ ਤੇ ਇਹ ਪਾਣੀ ਹੌਲੀ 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 ਜਿਹੜਾ ਹੈ ਉਹ ਲਗਾਤਾਰ ਵੱਧ ਰਿਹਾ ਹੈ। ਜਿਹੜਾ ਹੈਗਾ ਜੇਕਰ ਇੱਥੇ ਪਹਿਲਾ ਪਾਣੀ 10 ਮਿੰਟ ਪਹਿਲਾਂ ਜੇਕਰ ਘੁੱਟਨਿਆਂ ਤੱਕ ਸੀਗਾ ਤਾਂ 10 ਮਿੰਟ ਬਾਅਦ ਜਿਹੜਾ ਹੈ ਉਹ ਇਹਦਾ ਲੈਵਲ ਜਿਹੜਾ ਹੈ ਉਹ ਹੌਲੀ ਹੌਲੀ ਵੱਧਦਾ ਹੋਇਆ ਨਜ਼ਰ ਆ ਰਿਹਾ ਤੇ ਨਾਲ ਹੀ ਇਹਦੇ ਬੰਨ ਵੀ ਹੈਗਾ ਹੈ। ਜੇ ਉਹ ਬੰਨ ਟੁੱਟ ਜਾਂਦਾ ਹੈ ਤੇ ਇਹ ਪਾਣੀ ਸਿੱਧਾ ਕਪੂਰਥਲਾ ਦੇ ਵੱਲ ਜਿਹੜਾ ਹੈ, ਸ਼ਹਿਰ ਵੱਲ ਜਿਹੜਾ ਹੈ ਉਹ ਜਾਵੇਗਾ ਤੇ ਉਸ ਤੋਂ ਅੱਗੇ ਜਿਹੜਾ ਹੈ ਉਹ ਜਲੰਧਰ ਸ਼ਹਿਰ ਨੂੰ ਇਹ ਪਾਣੀ ਲੱਗ ਜਾਵੇਗਾ। ਤਾਂ ਇਹ ਹਾਲਾਤ ਤੁਹਾਨੂੰ ਗਰਾਊਂਡ ਜ਼ੀਰੋ ਦੇ ਹਾਲਾਤ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ, ਜਿੱਥੇ ਕਪੂਰਥਲਾ ਦੇ ਪਿੰਡਾਂ ਦੇ ਵਿੱਚ ਪਾਣੀ ਭਰਿਆ ਹੈ ਤੇ ਇਸ ਜਗ੍ਹਾ ਦੇ ਉੱਪਰ ਨਾ ਸਰਕਾਰ ਦੇ ਨੁਮਾਇੰਦੇ ਪਹੁੰਚ ਰਹੇ ਨੇ ਤੇ ਨਾ ਹੀ ਕੋਈ NRI ਵੀਰ ਪਹੁੰਚ ਰਿਹਾ ਹੈ। ਇਹਨਾਂ ਪਿੰਡ ਵਾਸੀਆਂ ਦਾ ਇਸ ਵਕਤ ਬੁਰਾ ਹਾਲ ਹੋਇਆ ਪਿਆ ਹੈ। ਜੇਕਰ ਇਹ ਤੁਸੀਂ ਵੀਡੀਓ ਦੇਖ ਰਹੇ ਹੋ, ਕਿਸੇ ਵੀ ਥਾਂ ਤੋਂ ਦੇਖ ਰਹੇ ਹੋ, ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰਿਓ ਤਾਂ ਕਿ ਉਹਨਾਂ NRI ਵੀਰਾਂ ਤੱਕ ਇਹ ਵੀਡੀਓ ਜ਼ਰੂਰ ਪਹੁੰਚ ਸਕੇ ਜੋ ਇਹਨਾਂ ਲੋਕਾਂ ਦੀ ਵੱਧ ਚੜ ਕੇ ਮਦਦ ਕਰ ਸਕਣ। ਕੈਮਰਾ ਪਰਸਨ ਵਿਪਨ ਦੇ ਨਾਲ Raju Gupta, ਕਪੂਰਥਲਾ।